ਹੈਲੋ। ਹਾਂ। ਹੂੰ, ਇੱਧਰ। ਆਹ ਤਾਂ ਚੀਜ਼ਾਂ ਬਹੁਤੇ ਘਰਾਂ ਦੇ ਵਿੱਚੋਂ ਖਤਮ ਹੀ ਹੋ ਗਈਆਂ। ਤੇ ਕੋਈ ਸਮਾਂ ਹੁੰਦਾ ਸੀ ਰੋਟੀ ਖਾ ਕੇ ਵੀ ਪਸ਼ੂਆਂ ਨੂੰ ਗੇੜਾ ਮਾਰਨਾ ਤੇ ਪਸ਼ੂਆਂ ਨੂੰ ਰਾਤ ਨੂੰ ਗੇੜਾ ਪਾ ਕੇ ਜਾਣਾ, ਗੁੜ ਚਾਰਨਾ। ਆਪਣੇ ਪੰਜਾਬ ਦੇ ਵਿੱਚ ਬਹੁਤ ਘੱਟ ਪਿੰਡਾਂ ਦੇ ਵਿੱਚ ਇਹ ਰਹਿ ਗਿਆ। ਖਾ ਵੀ ਲਿਆ? ਓਹੋ, ਉਹਨੂੰ ਵੀ ਪਾਉਣਾ ਸੀ ਯਾਰ। ਲੈ ਖਾ ਲਾ ਤੂੰ ਵੀ, ਥੋੜ੍ਹਾ ਜਿਹਾ ਹੁਣ ਬਚ ਗਿਆ, ਇਹਦੇ ਵਿੱਚ ਖਾਲੀ ਆ। ਤੇ ਇਹ ਤਕਰੀਬਨ ਸਾਰਿਆਂ ਘਰਾਂ ਦੇ ਵਿੱਚ ਹੁਣ ਖਤਮ ਹੀ ਹੋਈ ਜਾਂਦਾ। ਪਰ ਸਾਡਾ ਦੁਖੀ ਰਹਿਣ ਦਾ ਕਾਰਨ ਵੀ ਇਹਨਾਂ ਨੂੰ ਘਰੋਂ ਕੱਢ ਕੇ ਆ ਜੀ। ਸਾਡੀਆਂ ਜਿਹੜੀਆਂ ਖੁਰਾਕਾਂ ਵੀ ਉਹ ਵੀ ਬੇਕਾਰ ਹੋ ਗਈਆਂ ਸਾਰੀਆਂ। ਤੇ ਘਰ ਦਾ ਦੁੱਧ ਜੇ ਆਪਾਂ ਦੇਖਿਆ ਜਾਵੇ ਕੋਈ ਮਹਿੰਗੇ ਮੂੰਗੇ ਨਹੀਂ ਪੈਂਦੇ ਇਹ। ਜਿਨ੍ਹਾਂ ਦੀ ਘਰ ਦੀ ਚਲੋ ਜ਼ਮੀਨ ਥੋੜ੍ਹੀ ਬਹੁਤੀ ਹੈਗੀ ਆ, ਘਰ ਦੇ ਵਿੱਚ ਇੱਕ ਦੋ ਪਸ਼ੂ ਹਰੇਕ ਦੇ ਹੋਣੇ ਜ਼ਰੂਰੀ ਆ। ਜੇ ਆਪਾਂ ਸੋਚੀਏ ਜੀ ਇਹ ਮਹਿੰਗੇ ਪੈਂਦੇ ਆ, ਮਹਿੰਗੇ ਮਹਿੰਗੇ ਮੂੰਗੇ ਕੋਈ ਨਹੀਂ ਪੈਂਦੇ ਇਹ। ਇਹ ਇੱਕ ਘਰ ਦੇ ਜੀਆਂ ਵਾਂਗੂ ਇਹਨਾਂ ਦੀ ਸੇਵਾ ਕਰੋ, ਕੋਈ ਮਹਿੰਗਾ ਨਹੀਂ ਪੈਂਦਾ ਇਹ। ਇਹ ਸਭ ਨਾ ਕਰਨ ਦੀਆਂ ਨਿਸ਼ਾਨੀਆਂ। ਹਾਂਜੀ, ਆਹ ਦੇਖੋ, ਹੁਣ ਵੀ ਮੈਨੂੰ ਉਡੀਕਦੀ ਸੀਗੀ ਵੀ ਮੇਰੇ ਲਈ ਪੇੜਾ ਲੈ ਕੇ ਆਉਣਾ। ਤੇ ਤੇ ਸਵੇਰ ਨੂੰ ਵੀ ਪੂਰੇ ਚਾਰ ਵਜੇ ਇਹ ਆਵਾਜ਼ਾਂ ਮਾਰਨ ਲੱਗ ਪੈਂਦੇ। ਇੱਕ ਇਹ ਸਾਡੇ ਫੈਮਿਲੀ ਪਰਿਵਾਰਕ ਆਪਣੇ ਮੈਂਬਰ ਆ ਜੀ ਇਹ। ਤੇ ਇਹਨਾਂ ਦੇ ਬਿਨਾਂ ਤਾਂ ਅਸੀਂ ਹਜੇ ਤੱਕ ਵੀ ਬਚਦੇ ਨਹੀਂ। ਅਸੀਂ ਕਦੀ ਵਾਧਾ ਘਾਟਾ ਨਹੀਂ ਦੇਖਿਆ ਅਜੇ ਤੱਕ ਵੀ ਮੁਨਾਫਾ ਹੋਵੇ ਨਾ। ਇਹ ਸਾਡੇ ਘਰ ਦੇ ਮੈਂਬਰ ਆ। ਇਹਨਾਂ ਵਿਚਾਰਿਆਂ ਨੇ ਕਿਹੜਾ ਕੋਈ ਨਸ਼ਾ ਖਾਣਾ, ਨਾ ਕੁਝ ਸਾਡਾ ਮਾੜਾ ਕਰਨਾ। ਹਾਂਜੀ, ਆ ਕਿਹਨਾਂ ਦੇ ਘਰਾਂ ਦੇ ਵਿੱਚ ਹਜੇ ਤੱਕ ਵੀ ਆਹ ਜ਼ਿੰਦਗੀ ਆ, ਆਪਣੇ ਘਰ ਦੇ ਜੀਆਂ ਵਾਂਗੂ ਉਹਨਾਂ ਨੂੰ ਹਜੇ ਤੱਕ ਪਾਲਦੇ ਸਾਂਭਦੇ ਆ। ਜਿਨ੍ਹਾਂ ਨੇ ਤਾਂ ਇਹਨਾਂ ਨੂੰ ਧੰਦਾ ਬਣਾ ਲਿਆ, ਉਹਨਾਂ ਦੇ ਘਰਾਂ ਦੇ ਵਿੱਚੋਂ ਤਾਂ ਇਹ ਨਿਕਲੇ ਗਏ ਤਕਰੀਬਨ ਸਾਰਿਆਂ ਦੇ। ਜਿਨ੍ਹਾਂ ਨੇ ਆਪਣੇ ਘਰ ਦੇ ਜੀਆਂ ਵਾਂਗੂ ਇਹ ਪਾਲੇ ਆ, ਰੱਖੇ ਆ, ਉਹਨਾਂ ਦੇ ਘਰਾਂ ਦੇ ਵਿੱਚ ਹਜੇ ਵੀ ਰੱਬ ਨੇ ਰੰਗ ਭਾਗ ਪੂਰੇ ਲਾਏ ਆ। ਹਾਂਜੀ ਬੁੱਗੇ, ਤੇ ਕਮੈਂਟਾਂ ਦੇ ਵਿੱਚ ਦੱਸੋ ਬਈ ਇਹ ਜਿਹੜੀ ਨਜ਼ਾਰੇਦਾਰ ਜ਼ਿੰਦਗੀ ਪਿੰਡਾਂ ਦੀ ਹਜੇ ਵੀ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਹਜੇ ਤੱਕ ਵੀ ਪਸ਼ੂ ਸ਼ੌਂਕ ਨਾਲ ਰੱਖਦੇ ਆ ਜਿਹੜੇ। ਤੇ ਜਿਨ੍ਹਾਂ ਨੇ ਇਹਨਾਂ ਨੂੰ ਧੰਦਾ ਬਣਾਇਆ ਤੇ ਉਹਨਾਂ ਦੇ ਘਰਾਂ ਦੇ ਵਿੱਚੋਂ ਇਹ ਸਭ ਚੀਜ਼ਾਂ ਖਤਮ ਹੋ ਗਈਆਂ। ਅਨਮੋਲ ਹੀਰੇ ਆ ਇਹ ਤਾਂ ਜੀ।
ਜਿਨ੍ਹਾਂ ਨੇ ਇਹਨਾਂ ਨੂੰ ਧੰਦਾ ਬਣਾ ਕੇ ਘਰਾਂ ਦੇ ਵਿੱਚ ਰੱਖਿਆ, ਉਹਨਾਂ ਦੇ ਘਰਾਂ ਦੇ ਵਿੱਚੋਂ ਇਹ ਸਭ ਕੁਝ ਨਿਕਲ ਗਿਆ। ਅਤੇ ਬਿਮਾਰੀਆਂ ਨੇ, ਲੜਾਈਆਂ ਝਗੜਿਆਂ ਨੇ ਸਾਡੇ ਘਰਾਂ ਦੇ ਵਿੱਚੋਂ ਜਿਹੜਾ ਇਤਫਾਕ ਉਹ ਸਾਰਾ ਕੱਢ ਲਿਆ। ਜਦ ਦੇ ਘਰਾਂ ਦੇ ਵਿੱਚੋਂ ਇਹ ਗਏ ਆ, ਉਹਦੇ ਘਰਾਂ ਦੇ ਵਿੱਚੋਂ ਇਤਫਾਕ, ਪਿਆਰ ਸਭ ਕੁਝ ਨਿਕਲ ਗਿਆ। ਅਤੇ ਟੈਨਸ਼ਨਾਂ, ਚਿੰਤਾ, ਲੜਾਈਆਂ ਝਗੜੇ ਜਦ ਦੇ ਘਰਾਂ ਦੇ ਵਿੱਚੋਂ ਜੀਅ ਗਏ ਆ ਅਤੇ ਉਹਦੇ ਘਰਾਂ ਦੇ ਵਿੱਚ ਵੱਧ ਗਿਆ, ਬਿਮਾਰੀਆਂ ਵੱਧ ਗਈਆਂ। ਅਤੇ ਇਹਨਾਂ ਨੂੰ ਵੀ ਆਸ ਹੁੰਦੀ ਆ ਵੀ ਸਾਡਾ ਮਾਲਕ ਆਵੇ, ਸਾਨੂੰ ਦੇਖੇ, ਸਾਡੀ ਦੇਹ 'ਤੇ ਹੱਥ ਫੇਰੇ। ਅਤੇ ਇਹ ਵੀ ਜੀ ਸੁੱਖ ਮੰਗਦੀਆਂ ਆਪਣੇ ਮਾਲਕ ਦੀ ਵੀ ਰੱਬਾ ਉਹਨੂੰ ਤੰਦਰੁਸਤੀ ਬਖਸ਼ੀ, ਵੀ ਮੇਰਾ ਮਾਲਕ ਮੈਨੂੰ ਦੇਖਦਾ ਹੈ ਜੀ।